ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਮੱਤੇ ਆਏ ਸੀਗੇ ਜੀ, ਮੇਰੇ ਨਾਲ ਦੇ ਪਿੰਡ ਹੀ ਆ, ਜਮਾਂ 2-3 ਕਿਲੋਮੀਟਰ ਦੀ ਦੂਰੀ ਤੇ ਹੀ ਆ ਮੇਰੇ ਪਿੰਡ ਤੋਂ। ਇੱਕ ਵੀਡੀਓ ਨਾ ਮੈਂ ਪਰਸੋਂ ਚੌਥੇ ਪਾਈ ਸੀ ਆਪਣੇ ਪਿੰਡ ਦੀ, ਤੇ ਅੱਜ ਇੱਕ ਵੀਰ ਨੇ ਕਮੈਂਟ ਕੀਤਾ, ਕਹਿੰਦਾ ਬਾਈ ਸੈਂਕਰੋ ਨਹੀਂ ਕਰਾਉਂਦੇ, ਕਹਿੰਦਾ ਤੁਸੀਂ ਡਾਕਟਰ ਆ, ਕਹਿੰਦਾ ਵੀਰ ਦਾ ਨੁਕਸਾਨ ਕਰੀ ਜਾਂਦੇ ਆ। ਚੱਲ ਇਹਦੇ ਤਾਂ ਮੈਂ ਮੰਨਿਆ ਬਾਈ ਸੈਂਕਰੋ ਆ, ਬਾਕੀ ਸੈਂਕਰੋ ਦਾ ਮਤਲਬ ਬਾਈ ਐ ਨਹੀਂ ਹੁੰਦਾ ਵੀ ਹਰੇਕ ਪਸ਼ੂ ਦੇ ਜੇ ਸੈਂਕਰੋ ਕਰਾਤੀ ਤਾਂ ਉਹਨੇ ਗੱਭਣ ਹੋ ਜਾਣਾ, ਹਨਾ। ਜਿਹੜਾ ਪਸ਼ੂ 20 ਦਿਨਾਂ ਬਾਅਦ ਹੀਟ 'ਚ ਆ ਰਿਹਾ, ਠੀਕ ਹੈ, ਉਹਦੇ ਸੈਂਕਰੋ ਦੀ ਮੈਨੂੰ ਨਹੀਂ ਲੱਗਦਾਗਾ ਕੋਈ ਲੋੜ ਹੈ। ਇਹਨੂੰ ਹੁਣ ਤੁਸੀਂ ਦੇਖ ਲਓ ਵੀ 7 ਵਾਰੀ ਟੀਕਾ ਭਰਿਆ ਗਿਆ ਇਹਦੇ, 7 ਵਾਰੀ ਭਰਿਆ ਗਿਆ ਬਾਈ, 7-8 ਵਾਰੀ। ਕੋਈ ਹਾਰਮੋਨ ਨਹੀਂ ਦਿੱਤਾ ਹਜੇ ਤੱਕ ਇਹਨੂੰ ਕਿਸੇ ਡਾਕਟਰ ਨੇ ਵੀ। ਇੱਥੇ ਬਾਈ ਸੈਂਕਰੋ 'ਚ ਆਪਾਂ ਇਕੱਲੀ ਹਾਰਮੋਨ ਪ੍ਰੋਬਲਮ ਹੀ ਸੋਲਵ ਕਰਨੀ ਹੁੰਦੀ ਹੈ। ਵੈਟਮੇਟ ਨਾਲ ਪਸ਼ੂ ਹੀਟ 'ਚ ਆਉਂਦਾ ਤੇ ਰਿਸੈਪਟਲ ਨਾਲ ਪਸ਼ੂ, ਮੰਨ ਕੇ ਚਲੋ ਜਿਹੜਾ GnRH hormone ਇਹਦੇ ਪਸ਼ੂ ਅੰਦਰੋਂ ਰਿਲੀਜ਼ ਹੁੰਦਾ, ਉਹ ਆਪਾਂ ਫਿਰ ਜੇ 20 ਦਿਨਾਂ ਬਾਅਦ ਪਸ਼ੂ ਹੀਟ 'ਚ ਆਉਂਦਾ ਤਾਂ ਆਪਾਂ ਇਕੱਲੇ ਰਿਸੈਪਟਲ ਨਾਲ ਵੀ ਸਾਰ ਸਕਦੇ ਹਾਂ, ਜ਼ਰੂਰੀ ਨਹੀਂ ਵੀ ਸੈਂਕਰੋ ਹੀ ਕਰਨੀ ਹੈ, ਠੀਕ ਹੈ ਨਾ। ਜੇ ਪਸ਼ੂ ਜ਼ਿਆਦਾ ਨਜਾਇਜ਼ ਵੀਰ ਜਾਂਦਾ ਮੇਰੇ ਤੋਂ, ਤਾਂ ਮੈਂ ਅੱਜ ਤੱਕ ਕਦੇ ਵੀ ਕੋਈ ਪਸ਼ੂ ਸੈਂਕਰੋ ਕਰਕੇ ਗੱਭਣ ਨਹੀਂ ਕੀਤਾ ਬਾਈ।
ਤਿੰਨ ਚਾਰ ਵਾਰ ਇਹਦੇ ਦਵਾਈ ਭਰਾਤੀ।
ਤਿੰਨ ਚਾਰ ਵਾਰੀ ਦਵਾਈ ਭਰਾਤੀ ਹਨਾ, ਤੇ 6-7 ਵਾਰੀ ਟੀਕਾ ਤੂੰ ਭਰਾ ਚੁੱਕਿਆ ਹਨਾ। ਤੇ ਇਹਦੇ ਹੁਣ ਹਰੇਕ ਚੀਜ਼ ਦਾ ਹੱਲ ਸੈਂਕਰੋ ਥੋੜੀ ਆ ਬਾਈ। ਸੈਂਕਰੋ ਤਾਂ ਫਾਰਮ ਵਾਲਿਆਂ ਵਾਸਤੇ ਸੀਗੀ ਬਾਈ, ਵੀ ਉਹਨਾਂ ਦੇ ਪਸ਼ੂ ਖੁੱਲੇ ਹੁੰਦੇ ਆ ਤੇ ਉਹਨਾਂ ਨੇ ਇੱਕੇ ਦਿਨ ਟੀਕੇ ਭਰਾਉਣੇ ਹੁੰਦੇ ਆ ਤਾਂ ਸੈਂਕਰੋ ਕਰਾ ਦਿੰਦੇ ਆ ਲੋਕਾਂ ਨੇ। ਇਹ ਚੀਜ਼ ਆ, ਉੱਥੇ ਲਿਊਟਾਲਾਈ ਲਾ ਕੇ ਹੀਟ ਤੋਂ 11ਵੇਂ ਦਿਨ ਲਿਊਟਾਲਾਈ ਲਾ ਕੇ ਟੀਕਾ ਭਰਿਆ ਜਾਊਗਾ, ਠੀਕ ਆ। ਕਿਸੇ ਕੋਈ ਪਸ਼ੂ ਸੂਣ ਤੋਂ ਪਹਿਲਾਂ ਖੂਨ ਸਿੱਟਦਾ, ਦੂਜਾ ਹੀਟ ਛੱਡਣ ਤੋਂ ਬਾਅਦ ਖੂਨ ਸਿੱਟਦਾ, ਉਹਦੇ 6 ਘੰਟੇ ਪਹਿਲਾਂ ਕੋਈ ਟੀਕਾ ਲਾ ਕੇ ਡਿਊਰਾਪ੍ਰੋਜਨ ਵਗੈਰਾ ਫੇਰ ਹੈ, ਠੀਕ ਆ। ਕਿਸੇ 'ਚ ਹਾਰਮੋਨ ਡੈਫੀਸ਼ੀਐਂਸੀ ਹੈ, ਕਿਸੇ 'ਚ ਫਾਸਫੋਰਸ ਡੈਫੀਸ਼ੀਐਂਸੀ ਹੈ, ਕਿਸੇ 'ਚ ਕਾਪਰ ਦੀ ਡੈਫੀਸ਼ੀਐਂਸੀ ਹੈ। ਹੁਣ ਉਹ ਜਿਹੜੇ ਪਸ਼ੂਗਾ, ਪਰ ਪਹਿਲੀ ਗੱਲ ਤਾਂ ਮੈਂ ਇਸ ਵਾਰੀ ਆਪਾਂ ਇਹਦੇ ਨਾੜ 'ਚ ਟੀਕਾ ਲਾਵਾਂਗੇ, ਮੇਰੇ ਯਾਦ ਕਰਾਇਓ ਬਾਈ, ਕਿਉਂ ਇਹਦਾ ਹਾਰਮੋਨ ਪ੍ਰੋਬਲਮ ਹੈਗੀ ਆ, ਠੀਕ ਹੈ ਨਾ। ਇਹ ਤਾਂ ਹੀ ਨਹੀਂ ਰਹਿ ਰਹੀਗੀ ਵੀ ਇਹਦੇ ਮੰਨ ਅੰਦਰੋਂ ਰਿਲੀਜ਼ ਨਹੀਂ ਹੋ ਰਿਹਾ ਹਾਰਮੋਨ, ਠੀਕ ਹੈ। ਇਹਦੇ ਆਪਾਂ ਬਈ ਰਿਸੈਪਟਰ ਲਾ ਕੇ ਇਹੀ ਕਰਾਂਗੇ, ਤੁਸੀਂ ਮੇਰੇ ਇਹ ਚੀਜ਼ ਯਾਦ ਕਰਾਇਓ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਮੇਰੇ ਹਿਸਾਬ ਨਾਲ ਸੈਂਕਰੋ ਐਸਰ ਵਹਿੜਾਂ ਵਾਸਤੇ ਬਣਾਈ ਸੀ ਫਾਰਮ ਵਾਲਿਆਂ ਨੇ, ਠੀਕ ਹੈ। ਨਾਰਮਲ ਲੋਕਾਂ 'ਚ ਰਿਵਾਜ ਚੱਲ ਪਿਆ ਯਾਰ ਬਈ ਐ ਸੈਂਕਰੋ ਕਰ ਦਿਓ, ਉਹ ਕਰ ਦਿਓ, ਠੀਕ ਹੈ। ਸੈਂਕਰੋ ਤੇ ਸਕਸੈਸ 50% ਹੀ ਹੁੰਦਾ। ਮੇਰੇ ਕੋਲੇ ਇੱਕ ਫਾਰਮ ਦਾ ਫੋਨ ਆਇਆ ਸੀਗਾ ਅੱਜ ਤੋਂ 20 ਕੁ ਦਿਨ ਪਹਿਲਾਂ, 2-4 ਦਿਨ ਪਹਿਲਾਂ, ਹਾਂ, ਉਹ ਸਿਰਫ ਤੇ ਸਿਰਫ ਤਿੰਨ ਗੱਭਣ ਹੋਈਆਂ, ਚਾਰ ਕੇ ਪੰਜ ਗੱਭਣ ਹੋਈਆਂ, ਚਾਰ ਖਾਲੀ ਹੈ, ਤੇ ਉਹਨਾਂ ਦੀਆਂ 10 ਮੱਝਾਂ ਖੜੀਆਂ ਸੈਂਕਰੋ ਕਰਕੇ।
ਇਹ ਤਾਂ ਹੁਣ 20 ਦਿਨਾਂ ਬਾਅਦ।
ਹਾਂ, ਇਹ 20 ਦਿਨਾਂ ਬਾਅਦ ਹੀਟ ਚ ਆਉਂਦੀ ਹੈ ਤੇ ਸੈਂਕਰੋ ਦੀ ਕੋਈ ਲੋੜ ਨਹੀਂ ਬਾਈ, ਆਪਾਂ ਇਹਨੂੰ ਹਾਰਮੋਨ ਦੇਵਾਂਗੇ, ਸੈੱਟ ਹੋ ਜਾਊਗਾ ਕੰਮ, ਠੀਕ ਹੈ।
ਠੀਕ ਹੈ।
ਆਹ ਬਾਈ ਦੀ ਝੋਟੀ ਸੀ ਬਾਈ, ਠੀਕ ਹੈ। ਇਹਦੇ ਕਿੰਨੇ ਵਾਰੀ ਟੀਕਾ ਭਰਾਤਾ ਸੀ ਬਾਈ?
7-8 ਵਾਰੀ ਭਰਿਆ ਗਿਆ।
ਹੁਣ 7-8 ਵਾਰੀ ਇਹਦੇ ਟੀਕਾ ਭਰਾਤਾ ਸੀ, ਕੋਈ ਕਮੀ ਇਹਦੇ 'ਚ ਨਹੀਂ, ਦੇਖ ਲਓ ਤੁਸੀਂ। ਤੇ ਇਹ ਵੀ ਹੁਣ ਬਾਈ ਚਲੋ ਆਪਣੇ ਆਉਣ ਤੋਂ ਪਹਿਲਾਂ ਇਹ ਸਾਹਨ ਤੋਂ ਗੱਭਣ ਆ ਬਾਈ?
ਸਾਹਨ ਤੋਂ ਨਹੀਂ, ਅਜੇ ਅੱਜ 19 ਦਿਨ ਹੋਏ ਆ।
ਅੱਛਾ, ਇਹਦੇ ਵੀ 19 ਦਿਨ ਹੋਏ ਆ। ਦੇਖੋ, ਚੱਲ ਕੋਈ ਨਹੀਂ ਬਾਈ, ਵੈਸੇ ਤਾਂ ਰੱਬ ਸੁੱਖ ਰੱਖੇ, ਗੱਭਣ ਹੋ ਜੇ।
ਪਰ ਨਹੀਂ ਕਰ ਲਾਂਗੇ। ਚਲੋ ਆਪਾਂ ਕੱਲੀਆਂ ਗੱਲਾਂ ਨਹੀਂ ਕਰਦੇ ਕਿ ਤੁਹਾਨੂੰ ਕਰਕੇ ਵੀ ਦਿਖਾਵਾਂਗੇ। ਬਾਕੀ ਤੁਸੀਂ ਦੇਖਿਆ ਵੀ ਹੈ ਵੀਡੀਓ, ਫੇਰ ਹੀ ਸੱਦਿਆ ਹਨਾ।
ਹਾਂ, ਵੀਡੀਓ ਵੇਖ ਕੇ ਸੱਦਿਆ ਬਾਈ ਤੁਹਾਨੂੰ।
ਹਾਂ, ਵੀਡੀਓ ਵੇ। ਬਾਕੀ ਤੂੰ ਮੇਰਾ ਪਿੰਡ ਹਰੀਨੋ ਹੈ, ਜਿਹਨੂੰ ਮਰਜ਼ੀ ਫੋਨ ਕਰਕੇ ਪੁੱਛੇਗਾ ਵੀ ਆਪਣੀ ਤਸੱਲੀ ਕੋਈ ਬੰਦਾ ਦਿੰਦਾ ਹੋਇਆ ਤਾਂ ਮੈਨੂੰ ਕਹੀਂ ਵੀ ਡਾਕਟਰ ਹਾਂ ਤੂੰ ਸਹੀ ਹੈ।
ਹਾਂ।
ਐਵੇਂ ਕੱਲੀਆਂ ਵੀਡੀਓ ਪਾਉਣਾ ਨਹੀਂ ਗੱਲ ਬਣਦੀ ਬਾਈ, ਠੀਕ ਹੈ, ਕੁਛ ਕਰਕੇ ਵੀ ਦਿਖਾਉਣਾ ਪੈਂਦਾ ਲੋਕਾਂ ਨੂੰ।
ਹਾਂ, ਨਹੀਂ ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਰੱਬ ਮੈਂ ਹੈ ਨਹੀਂਗਾ, ਹੋ ਸਕਦਾ ਮੇਰੇ ਤੋਂ ਵੀ ਇੱਕ ਵਾਰੀ ਨਾ ਰਵੇ। ਹੁਣ 7-8 ਵਾਰੀ ਜੇ ਨਹੀਂ ਰਹੀ ਤਾਂ ਇੱਕ ਵਾਰੀ ਮੇਰੇ ਤੋਂ ਰਹੀ 'ਚ ਵੀ ਹੋ ਸਕਦਾ ਤੂੰ ਸਬਰ ਕਰੇ ਵੀ ਚੱਲ ਕੋਈ ਨਹੀਂ ਯਾਰ, ਜੋ ਇੰਨੇ ਵਾਰੀ ਨਹੀਂ ਰਹੀ ਫਿਰ ਇੱਕ ਵਾਰੀ ਨਹੀਂ ਰਹੀ ਤਾਂ ਕੋਈ ਨਹੀਂ।
ਹੂੰ। ਹਾਂ, ਸਹੀ ਗੱਲ ਹੈ, ਸਹੀ ਗੱਲ।
ਪਰ ਆਪਾਂ ਦਵਾਈ ਭਰੀ ਹੈ ਬਾਈ ਦੀ ਗਾਂ ਦੇ ਤੇ ਗੱਭਣ ਹੋ ਜਾਊਗੀ ਜੀ। ਆਹ ਮੱਝ ਦਾ ਬਾਈ ਨੂੰ ਦੱਸਿਆ ਵੀ ਇਹਨੂੰ ਐਨਰਜੀ ਬੂਸਟਰ ਪਾਇਆ ਕਰੋ। ਇਹ ਚੀਜ਼ਾਂ ਇਹ ਵੀ ਥੋੜਾ ਜਿਹਾ ਆਪਣੇ 'ਚ ਹੈਗੀ ਆ ਘਾਟ ਵੀ ਆਪਾਂ ਕਹਿੰਦੇ ਪਸ਼ੂ ਖਾਰ ਮੰਨਦਾ ਜੀ। ਖਾਰ ਮੰਨਦਾ ਤਾਂ ਉਹਨੂੰ ਤੁਸੀਂ ਦੁੱਧ ਵਾਸਤੇ ਬਈ ਇਹਨੂੰ ਤੈਨੂੰ ਪਾਊਡਰ ਦੱਸ ਕੇ ਜਾਊਂਗਾ, ਉਹ ਪਾਈ ਇਹ ਗੱਭਣ ਹੋ ਦੂਜਾ। ਗੱਭਣ ਦਾ ਮਹੀਨਾ ਹੋ ਗਿਆ ਇਹਨੂੰ, ਇਹਨੂੰ ਮਹੀਨਾ ਹੋ ਗਿਆ।
ਹਾਂ, ਮਹੀਨਾ ਹੋ ਗਿਆ।
ਦੇਖ ਲਓ ਮੱਝ ਥੋੜੀ ਲਿੱਸੀ ਬਹੁਤ ਆਈ, ਪਸ਼ੂ ਸਾਰੇ ਬਾਈ ਦੇ ਵਧੀਆ ਤੇ ਖਾਰ ਨਹੀਂ, ਇਹ ਹੱਡੀਆਂ ਖੁਰਨ ਲੱਗ ਜਾਂਦੀਆਂ ਜੀ ਪਸ਼ੂ ਦੀਆਂ, ਜਿਹੜਾ ਪਸ਼ੂ ਥੋੜਾ ਜਿਹਾ ਜ਼ਿਆਦਾ ਦੁੱਧ ਦਿੰਦਾ।
ਉਦੋਂ ਵਜਨ ਬਣਾ ਲੈਂਦੀ ਹੈ।
ਮੈਂ ਤੁਹਾਡੀ ਗੱਲ ਸਮਝ ਗਿਆ, ਪਰ ਜਿਹੜਾ ਪਾਊਡਰ ਸੁਣੀ ਬਾਈਪਾਸ ਫੈਟ ਦੀ ਲੋੜ ਆ ਬਈ ਇਹਨੂੰ।
ਠੀਕ ਹੈ।
ਐਨਰਜੀ ਲੈਵਲ ਪਸ਼ੂ ਦਾ ਲੋ ਹੋ ਜਾਂਦਾ ਨਾ ਜਦੋਂ, ਉਦੋਂ ਪਸ਼ੂ ਲਿੱਸਾ ਹੋਣ ਲੱਗ ਜਾਂਦਾ।
ਇਹਦੀ ਫੈਟ ਵੀ ਬਹੁਤ ਘੱਟ ਆਉਂਦੀ ਹੈ ਇਹਦੀ।
ਦੁੱਧ ਕਿੰਨਾ ਦਿੰਦੀ ਹੈ?
ਦੁੱਧ ਹੁਣ ਇਸ ਟਾਈਮ ਤਾਂ 3-3 ਕਿਲੋ ਹੈ ਇਹਦੀ।
ਫਿਰ ਉਹੀ ਹੈ ਨਾ ਬਈ, ਇਹ ਖਾਰ ਮੰਨਣ ਵਾਲੀ ਤਾਂ ਗੱਲ ਹੈ ਨਹੀਂ ਨਾ। ਜੇ ਤਾਂ ਹੋਵੇ ਨਾ ਵੀ 20-22 ਕਿਲੋ ਦੁੱਧ ਆ ਜਾਂ 17 18 16 ਕਿਲੋ ਦੁੱਧ ਵੀ ਹੈ, ਫਿਰ ਖਾਰ ਮੰਨਦੀ ਹੈ। ਕਿ ਤਾਂ 6 ਮਹੀਨਿਆਂ ਬਾਅਦ ਇਹਦੀ ਡੀਵਰਮਿੰਗ ਕਰੋ ਜ਼ਰੂਰੀ ਹੈ, ਠੀਕ ਹੈ।
ਠੀਕ ਹੈ, ਠੀਕ।
ਕਿ ਤੁਹਾਨੂੰ ਪਾਊਡਰ ਦੱਸੂਗਾ, ਉਹ ਇਹਨੂੰ ਦਿਓ ਤੇ ਸੈੱਟ ਹੋ ਜੂਗੀ ਬਾਈ ਇਹ ਵੀ, ਠੀਕ ਹੈ।
ਠੀਕ ਹੈ ਜੀ।
ਆਹ ਗਾਂ ਬਾਈਆਂ ਨੇ ਫੜੀ ਆ, ਵੇਖੋ ਤੁਸੀਂ ਕਿੱਡੀ ਸੋਹਣੀ ਵਹਿੜ ਕਿਸੇ ਨੇ ਛੱਡੀ ਆ ਬਾਈ, ਠੀਕ ਹੈ। ਪਤਾ ਨਹੀਂ ਇੱਕ ਵਾਰੀ ਸੂਈ ਹੋਊ ਕਿ ਕਿੱਟ ਲੱਗੀ ਹੋਊ। ਇਹਦੇ ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਵੀ 19 ਦਿਨ ਹੀ, ਉਹ ਇਕੱਠੀਆਂ ਹੀ ਹੈ ਜੀ।
ਬਾਈ ਦੀਆਂ ਸਾਰੇ ਪਸ਼ੂ ਹੀ ਬਾਰਡਰ ਲਾਈਨ ਤੇ ਆ, ਹਜੇ ਕੋਈ ਗੱਭਣ ਨਹੀਂ ਹੋਈਗੀ। ਵੇਖ ਲਓ ਸਾਰਾ ਸੀਜ਼ਨ ਟੱਪ ਗਿਆ, ਠੀਕ ਹੈ, ਸਾਰੇ ਦਿਨ ਟੱਪ ਗਏ। ਤੁਹਾਨੂੰ ਪਤਾ AI ਦੇ ਗਾਵਾਂ ਦੇ ਤਾਂ ਤਕਰੀਬਨ ਤਕਰੀਬਨ ਟੱਪ ਹੀ ਗਏ ਆ ਤੇ 6-7 ਵਾਰੀ ਟੀਕਾ ਭਰਿਆ ਗਿਆ। ਚਲ ਆਹ ਗਾਂ ਤਾਂ ਬਾਈ ਨੇ ਫੜੀ ਹੈ ਹਨਾ, ਇਹਦਾ ਵੀ ਪਤਾ ਨਹੀਂ ਕੀ ਬਣਨਾ। 19 ਦਿਨ ਹੋ ਗਏ ਇਹਨੂੰ, ਇਹਨੂੰ ਮਹੀਨਾ ਹੋ ਗਿਆ, ਇਹ ਵੀ ਟੀਕਾ ਭਰਾਇਆ।
19 ਦਿਨ ਹੋ ਗਏ। ਇਹਨੂੰ ਮਹੀਨਾ ਹੋ ਗਿਆ। ਇਹਦਾ ਟੀਕਾ ਭਰਾਇਆ, ਦੋ ਟੀਕੇ ਭਰਾਏ ਆ ਇਹਦੇ।
ਅੱਛਾ, ਇਹਦੇ 2 ਟੀਕੇ ਭਰਾਏ ਹੈ। ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ ਬਈ, ਖੱਟਿਆ ਕੁਛ?
ਕੰਮ ਤਾਂ ਇਹਦਾ ਵਪਾਰ ਲੈਣ ਵੀ ਕਰਦੇ ਰਹੇ ਆ।
ਵਪਾਰ ਦੇ ਕੰਮ।
ਅੱਛਾ, ਵਪਾਰ ਵੀ ਕਰਦੇ ਆ। ਤੇ
ਛੋਟੇ ਹਰੀਨੋਂ ਤੋਂ ਵੀ ਲਿਆਉਂਦੇ ਰਹੇ ਆ ਆਪਣਾ ਜਿਹੜਾ ਕਵਾਲ ਤੋਂ।
ਇਕਬਾਲ ਕੇ
ਕਵਾਲ ਤੇ ਮੈਂ ਹੀ ਜਾਂਦਾ ਉਹਨਾਂ ਦੇ ਵੀ ਉਹਨਾਂ। ਹਾਂ ਹਾਂ, ਮੈਂ ਸਮਝ ਗਿਆ ਬਈ।
ਹਾਂ, ਖੇਤਾਂ 'ਚ।
ਹਾਂ ਨਹੀਂ ਬਈ ਸਹੀ ਆ।
ਹਾਂ, ਉਹਨਾਂ ਇਕੱਠੇ ਕਰ।
ਤੇ ਤੁਸੀਂ ਆਪਾਂ ਨੂੰ ਸੱਦਿਆ, ਠੀਕ ਹੈ, ਬਾਈਆਂ ਨੇ ਆਪਾਂ ਨੂੰ ਸੱਦਿਆ ਤੇ ਆਪਾਂ ਇਹਨਾਂ ਨੂੰ ਰਿਜ਼ਲਟ ਵੀ ਦਿਖਾਵਾਂਗੇ। ਆਹ ਗਾਂ 'ਚ ਮੈਨੂੰ ਕੋਈ ਕਮੀ ਨਹੀਂ ਲੱਗੀ ਕਿ 6-7 ਵਾਰੀ ਟੀਕਾ ਭਰਨ ਵਾਲਾ। ਚਲੋ ਠੀਕ ਆ, ਹੋ ਸਕਦਾ ਮੇਰੇ ਤੋਂ ਵੀ ਇੱਕ ਅੱਧ ਵਾਰੀ ਵੀਰ ਜੇ, ਪਰ ਨਹੀਂ ਮੈਨੂੰ ਨਹੀਂ ਲੱਗਦਾਗਾ ਵੀ ਗਾਂ 'ਚ ਕੋਈ ਵੀ ਕਮੀ ਹੈ। ਇਹਨੇ ਗੱਭਣ ਹੋ ਜਾਣਾ ਜੀ। ਬਾਈ ਮਿਨਰਲ ਮਿਕਸਚਰ ਵੀ ਪਾਈ ਜਾਂਦੇ, ਦੇਖੋ ਆਹ ਐਗਰੀਮੈਨ ਫੋਰਟਾ CRS ਵੀ ਪਾਈ ਜਾਂਦੇ ਹਨਾ। ਤੇ ਹਰੇਕ ਚੀਜ਼ ਦਾ ਹੱਲ ਮੈਂ ਤੁਹਾਨੂੰ ਵੀਡੀਓ ਇਸ ਵਾਸਤੇ ਹੀ ਬਣਾ ਰਿਹਾ ਵੀ ਸੈਂਕਰੋ ਨਹੀਂ ਹੁੰਦੀ ਬਾਈ, ਹਰੇਕ ਚੀਜ਼ ਦਾ ਹੱਲ ਸੈਂਕਰੋ ਨਹੀਂ ਹੁੰਦੀਗੀ, ਠੀਕ ਹੈ ਵੀ ਸੈਂਕਰੋ ਕਰੀ ਜਾਓ, ਸੈਂਕਰੋ ਕਰੀ ਜਾਓ, ਕੋਈ ਮਤਲਬ ਨਹੀਂ। ਸੈਂਕਰੋ ਉਹ ਪਸ਼ੂ ਦੀ ਕਰੋ ਜਿਹੜਾ ਪਸ਼ੂ ਹੀਟ 'ਚ ਨਹੀਂ ਆ ਰਿਹਾ। ਜਦੋਂ ਬਹੁਤ ਚਿਰ ਤੁਸੀਂ ਵਾਹ ਲਾ ਲਈ ਹੈ ਵੀ ਯਾਰ ਪਸ਼ੂ ਹੀਟ 'ਚ ਨਹੀਂ ਆ ਰਿਹਾ, ਜਿਹੜਾ ਪਸ਼ੂ ਪ੍ਰੋਪਰ ਹੀਟ 'ਚ ਆ ਰਿਹਾ 20 ਦਿਨਾਂ ਬਾਅਦ, ਉਹਦੀ ਸੈਂਕਰੋ ਕਰਨ ਦੀ ਤੁਹਾਨੂੰ ਕੀ ਲੋੜ ਆ ਬਾਈ ਯਾਰ? ਉਹਨੂੰ ਹਾਰਮੋਨ ਡੈਫੀਸ਼ੀਐਂਸੀ ਹੈ ਜਾਂ ਕੋਈ ਪ੍ਰੋਜੈਸਟਰੋਨ ਡੈਫੀਸ਼ੀਐਂਸੀ ਹੈ, ਤੁਸੀਂ ਇਹ ਚੀਜ਼ ਦੀ ਕਲੀਅਰ ਗੱਲ ਕਰਿਆ ਕਰੋ। ਐਵੇਂ ਸੈਂਕਰੋ ਸੁੰਕਰੋ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਗਾ ਜੀ।
ਮੈਂ ਕਿਸੇ ਨੂੰ ਲਾ ਕੇ ਗੱਲ ਨਹੀਂ ਕਹਿ ਰਿਹਾ ਬਾਈ, ਤੂੰ ਕਮੈਂਟ ਕੀਤਾ ਵਧੀਆ ਗੱਲ ਆ, ਤੁਸੀਂ ਰਾਏ ਦਿੱਤੀ, ਪਰ ਮੈਂ ਤੁਹਾਨੂੰ ਦੱਸ ਰਿਹਾ ਵੀ ਇਕੱਲੀ ਸੈਂਕਰੋ ਹੱਲ ਨਹੀਂ ਹੁੰਦੀ, ਪਸ਼ੂ ਦੀ ਸਿਹਤ ਵੀ ਮੈਟਰ ਕਰਦੀ ਹੈ, ਪਸ਼ੂ ਦੇ ਹਾਰਮੋਨ ਮੈਟਰ ਕਰਦੇ ਆ, ਪਸ਼ੂ ਨੂੰ ਘਾਟ ਕਿਹੜੀ ਚੀਜ਼ ਦੀ ਹੈ। ਚਲੋ ਮੇਰੇ ਕੋਲ ਕੋਈ ਲੈਬੋਰਟਰੀ ਦਾ ਹੈ ਨਹੀਂ, ਪਰ ਫਿਰ ਵੀ 15-16 ਸਾਲ ਹੋ ਗਏ ਕੰਮ ਕਰਦੇ ਨੂੰ, ਪਤਾ ਲੱਗ ਹੀ ਜਾਂਦਾ ਪਸ਼ੂ ਦੇਖ ਕੇ ਵੀ ਇਹ ਪਸ਼ੂ 'ਚ ਹੁਣ ਕੋਈ ਘਾਟ ਨਹੀਂ ਗੀ। ਠੀਕ ਹੈ, ਇਹਨੂੰ ਹਾਰਮੋਨ ਇਨਬੈਲੈਂਸ ਹੈ। ਠੀਕ ਹੈ, ਜੇ ਸੈਂਕਰੋ ਕਰਾਂਗੇ ਤਾਂ ਉਹ 'ਚ ਰਿਸੈਪਟਲ ਹੀ ਆ, ਵੈਟਮੇਟ ਤਾਂ ਆਪਾਂ ਤਾਂ ਲਾਉਣੇ ਆ ਵੀ ਪਸ਼ੂ ਹੀਟ 'ਚ ਆ ਜਾਂਦਾ, ਤੇ ਤੁਹਾਡੇ ਸਾਹਮਣੇ 20 ਦਿਨਾਂ ਬਾਅਦ ਗਾਂ ਹੀਟ 'ਚ ਆਉਂਦੀ ਹੈ ਬਾਈ।
ਹਾਂ, 20 ਦਿਨਾਂ ਬਾਅਦ ਸਹੀ ਆਉਂਦਾ।
ਤੇ ਬਾਅਦ ਇਹਦੇ ਆਪਾਂ ਰਿਸੈਪਟਲ ਲਾਵਾਂਗੇ, ਇਹਨੇ ਹੀਟ 'ਚ ਆ ਜਾਣਾ ਤੇ ਇਹਨੇ ਗੱਭਣ ਹੋ ਜਾਣਾ ਬਾਈ, ਹਨਾ।
ਇਹ ਤਾਂ ਆਏ 20 ਦਿਨਾਂ ਬਾਅਦ।
ਬਾਕੀ ਤੁਹਾਨੂੰ ਆਹ ਕਾਪਰ ਦੀਆਂ ਤੇ ਫਾਸਫੋਰਸ ਦੀਆਂ ਮੈਂ ਗੋਲੀਆਂ ਦੇ ਦਿਆਂ, ਇਹ ਤੁਸੀਂ ਇਹਨੂੰ ਦਿਓ ਬਾਈ, ਤੇ ਇਹਨੇ ਗੱਭਣ ਹੋ ਜਾਣਾ।
ਠੀਕ ਹੈ, ਠੀਕ।
ਰੱਬ ਸੁੱਖ ਰੱਖੇ ਬਾਈ। ਧੰਨਵਾਦ ਜੀ। ਚੰਗੀ ਲੱਗੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਕਰਿਓ ਜੀ ਆਪਣੇ ਨੂੰ ਸਬਸਕ੍ਰਾਈਬ, ਤੇ ਆਹ ਤੁਹਾਨੂੰ ਵੀਡੀਓ ਜ਼ਰੂਰ ਪਾਵਾਂਗੇ ਜੀ, ਜਿਹੜੇ ਪਸ਼ੂ ਤੁਹਾਨੂੰ ਦਿਖਾਈ ਜਾਂਦੇ ਆ ਨਾ, ਇਹ ਜ਼ਰੂਰ ਤੁਹਾਨੂੰ ਗੱਭਣ ਕਰਕੇ ਵੀ ਇਹਨਾਂ ਦੀਆਂ ਵੀਡੀਓ ਜ਼ਰੂਰ ਪਾਵਾਂਗੇ ਜੀ। ਧੰਨਵਾਦ। ਕੱਲ ਆਪਾਂ ਗਏ ਸੀਗੇ ਇੱਧਰ, ਕਿਹੜਾ ਪਿੰਡ ਆ ਪਾਈ ਸੀਗੀ ਵੀਡੀਓ ਮੈਂ, ਕੱਲ ਆਪਾਂ ਗਏ ਸੀਗੇ ਜਵਾਹਰ ਸਿੰਘ ਵਾਲੇ ਜੀ, ਹਾਂਜੀ, ਚੱਕ ਜਵਾਹਰ ਸਿੰਘ ਵਾਲੇ, ਉਹ ਬਾਈ ਕੋਲੇ ਵੀ ਦੋ ਰਿਪੀਟਰ ਸੀ, ਆਹ ਵੀ ਰਿਪੀਟਰ ਗਾਂ ਜੀ, ਠੀਕ ਹੈ। ਕੱਲ ਨੂੰ ਆਪਾਂ ਫਰੀਦਕੋਟ ਜਾਣਾ, ਉਹ ਵੀ ਰਿਪੀਟਰ ਹੈ, ਠੀਕ ਹੈ। ਡੇਲੀ ਤੋਂ ਦੋ ਚਾਰ ਕੇਸ ਰਿਪੀਟਰਾਂ ਦੇ, ਵੈਸੇ ਮੇਰੀ ਫੀਲਡ 'ਚ ਵੀ ਮੇਰੇ ਕੋਲੇ ਰਿਪੀਟਰਾਂ ਦੇ ਕੇਸ ਹੀ ਹੈ। ਜ਼ਰੂਰ ਪਾਵਾਂਗੇ ਜੀ ਤੁਹਾਨੂੰ ਇਹਦੀਆਂ ਵੀਡੀਓ, ਠੀਕ ਹੈ। ਧੰਨਵਾਦ ਜੀ। ਪੇਜ ਨੂੰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ ਆਪਣੇ ਨੂੰ।